ਸਰਗ ਮਹੱਲਾ ਪੰਜਵਾ ਅਸ਼ਟਪਦੀਆ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਸਾਈ ਪ੍ਰਤਾਪ ਤੁਹਾਰੋ ਡੀਠਾ।
ਇਹ ਦੇਖੋ, ਇੱਥੇ ਵਿੱਚ ਹੀ ਦਰਸ਼ਨ ਹੋ ਗਏ ਹਨ। ਪਹਿਲਾਂ ਆਇਆ ਸੀ ਗੁਸਾਈ, ਦੋ ਬਿੰਦੀਆਂ ਆ ਗਈਆਂ ਸਨ। ਹੁਣ ਇੱਥੇ ਹੈ ਇੱਕ ਬਿੰਦੀ ਈੜੀ ਦੇ ਬਿਹਾਰੀ ਦੇ ਅੰਦਰ ਕੀਤੀ ਬਿੰਦੀ ਹੈ ਜਿਹੜੀ, ਗੁਸਾਈ ਉਚਾਰਨ ਹੋਏਗਾ ਇਹਦਾ। ਫਿਰ ਪਦ ਹੈ ਗੁਸਾਈ, ਯਾਨੀ ਤਿੰਨ ਉਚਾਰਨ ਹਨ, ਗੁਸਾਈ, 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 ਇਹ ਤਿੰਨ ਉਚਾਰਨ ਹਨ।
ਗੁਸਾਈ ਪ੍ਰਤਾਪ ਤੁਹਾਰੋ ਡੀਠਾ, ਕਰਨ ਕਰਾਵਨ ਉਪਾਇ ਸਮਾਵਨ, ਸਗਲ ਛਤਰਪਾਤ ਬੀਠਾ।
ਪਰ ਜਿਹੜੇ ਅੱਜ ਕੱਲ੍ਹ ਨਵੀਨ ਹਨ ਉਹ ਕਹਿੰਦੇ ਲਾਈ ਚੱਲੋ ਬਿੰਦੀਆਂ, ਗੁਸਾਈ ਗੁਸਾਈ ਬੋਲੀ ਚੱਲੋ। ਪਰ ਸਾਨੂੰ ਨਿਰਣਾ ਬਾਣੀ ਪੜ੍ਹਦੇ ਹਾਂ, ਜਦੋਂ ਆਪਾਂ ਗਹਿਰੇ ਢੰਗ ਨਾਲ ਬਾਣੀ ਦੀ ਸੰਥਿਆ ਕਰਦੇ ਹਾਂ ਤਾਂ ਪਤਾ ਲੱਗ ਜਾਂਦਾ ਹੈ ਵੀ ਇਹ ਇਸ ਤਰ੍ਹਾਂ ਪਦ ਜਿਹੜੇ ਹਨ, ਜਿੱਥੇ ਬਿੰਦੀ ਨਹੀਂ ਉੱਥੇ ਗੁਸਾਈ, ਜਿੱਥੇ ਦੋ ਬਿੰਦੀਆਂ ਹਨ ਉੱਥੇ ਗੁਸਾਈ, ਜਿੱਥੇ ਇੱਕ ਬਿੰਦੀ ਆ ਉੱਥੇ ਗੁਸਾਈ ਉਚਾਰਨ ਕਰ।
ਰਹਾਉ। ਰਾਣਾ ਰਾਉ ਰਾਜ ਭਏ ਰੰਕਾ, ਉਨ ਝੂਠੇ ਕਹਿਣ ਕਹਾਇਓ। ਹਮਰਾ ਰਾਜਨ ਸਦਾ ਸਲਾਮਤ, ਤਾ ਕੋ ਸਗਲ ਘਟਾ ਜਸ ਗਾਇਓ। ਉਪਮਾ ਸੁਨਹੁ ਰਾਜਨ ਕੀ ਸੰਤਹੁ, ਕਹਿਤ ਜੇਤ ਪਾਹੂਚਾ।
ਉਪਮਾ ਸੁਨੋ ਰਾਜਨ ਕੀ ਸੰਤਹੁ, ਇੱਥੇ ਵਿਸਰਾਮ, ਕਹਿਤ ਇੱਥੇ ਯਮਕ ਲਾ ਦੇਣੀ ਹੈ, ਜੇਤ ਪਾਹੂਚਾ।
ਬੇਸੁਮਾਰ ਵਡ ਸਾਹ ਦਾਤਾਰਾ, ਉੱਚੇ ਹੀ ਤੇ ਉੱਚਾ। ਪਵਨ ਪਰੋਇਓ ਸਗਲ ਆਕਾਰਾ, ਪਾਵਕ ਕਾਸ਼ਟ ਸੰਗੇ। ਨੀਰ ਧਰਨ ਕਰ ਰਾਖੇ ਏਕਤ, ਨੀਰ ਧਰਨ ਕਰ ਰਾਖੇ ਏਕਤ, ਕੋਇ ਨ ਕਿਸ ਹੀ ਸੰਗੇ। ਘਾਟ ਘਾਟ ਕਥਾ ਰਾਜਨ ਕੀ ਚਾਲੈ, ਘਾਟ ਘਾਟ ਕਥਾ ਰਾਜਨ ਕੀ ਚਾਲੈ, ਘਰ ਘਰ ਤੁਜਹਿ ਉਮਾਹਾ। ਜੀ ਜੰਤ ਸਭ ਪਾਛੈ ਕਰਿਆ।
ਇਹ ਪਿੱਛੇ ਜਿਹੜਾ ਹੈ ਨਾ ਨੀਰ ਧਰਨ, ਇੱਥੇ ਠਮਕ ਲੱਗੇਗੀ। ਕਰ ਰਾਖੇ ਏਕਤ, ਕੋਇ ਨਾ ਕਿਸੇ ਹੀ ਸੰਗੇ। ਘਾਟ ਘਾਟ ਕਥਾ ਰਾਜਨ ਕੀ ਚਾਲੈ, ਘਰ ਘਰ ਤੁਝੈ ਉਮਾਹਾ।
ਜੀ ਜੰਤ ਸਭ ਪਾਛੈ ਕਰਿਆ, ਪ੍ਰਥਮੇ ਰਿਜਕ ਸਮਾਹਾ। ਜੋ ਕਿਛ ਕਰਣਾ ਸੋ ਆਪੇ ਕਰਣਾ, ਮਸਲਤ ਕਾਹੂ ਦੀਨੀ। ਅਨਿਕ ਜਤਨ ਕਰ ਕਰਹਿ ਦਿਖਾਏ, ਸਾਚੀ ਸਾਖੀ ਚੀਨੀ। ਹਰ ਭਗਤਾ ਕਰ ਰਾਖੇ ਆਪਣੇ, ਦੀਨੀ ਨਾਮ ਵਡਾਈ। ਜਿਨ ਜਿਨ ਕਰੀ ਅਵਗਿਆ ਜਾਨਕੀ, ਤੇ ਤੈਂ ਦੀਏ ਰੁੜਾਈ।
ਜਿਨ ਜਿਨ ਕਰੀ ਅਵਗਿਆ ਜਾਨਕੀ, ਇੱਥੇ ਵਿਸਰਾਮ, ਤੇ ਇੱਥੇ ਯਮਕ ਲਾ ਦੇਣੀ ਹੈ। ਤੈਂ ਦੀਏ ਰੁੜਾਈ, ਰਾੜਾ ਭਾਰਾ ਨਾ, ਰੋੜਾ ਰੁੜਾਈ।
ਜਿਨ ਜਿਨ ਕਰੀ ਅਵਗਿਆ ਜਾਨਕੀ, ਤੇ ਤੈਂ ਦੀਏ ਰੁੜਾਈ।
ਹੂੰ।
ਮੁਕਤ ਭਏ ਸਾਧ ਸੰਗਤ ਕਰ, ਤਿਨ ਕੇ ਅਵਗਣ ਸਭ ਪਰ ਹਰਿਆ।
ਤਿਨ ਕੇ ਅਵਗਣ ਸਭ ਪਰ ਹਰਿਆ।
ਤਿਨ ਕੋ ਦੇਖ ਭਏ ਕਿਰਪਾਲਾ, ਤਿਨ ਭਵ ਸਾਗਰ ਤਰਿਆ।
ਇਹ ਤਿੰਨ ਪੋਲੇ ਹੀ ਬੋਲਨੇ ਆ, ਇਹ ਤਿੰਨ ਹਲੰਤ ਨਹੀਂ ਲਾਉਣੇ। ਤਿੰਨ ਕਉ ਦੇਖ ਭਏ ਕਿਰਪਾਲਾ, ਤਿੰਨ ਭਵ ਸਾਗਰ ਤਰਿਆ।
ਹਮ ਨਾਨੇ ਨੀਚ ਹਮ ਨਾਨੇ ਨੀਚ ਤੁਮੇ ਬੜ ਸਾਹਿਬ।
ਇੱਥੇ ਦੋਵਾਂ ਤੇ ਹਲੰਤ ਹੈ ਤਾਂ ਭਾਰਾ ਉਚਾਰਨ ਕੀਤਾ ਗਿਆ ਹੈ। ਹਮ ਨਾਨੇ ਨੀਚ ਤੁਮੇ ਵੱਡ ਸਾਹਿਬ।
ਕੁਦਰਤ ਕੌਣ ਵਿਚਾਰਾ। ਮਨ ਤਨ ਸੀਤਲ ਗੁਰ ਦਰਸ ਦੇਖੇ, ਨਾਨਕ ਨਾਮ ਆਧਾਰਾ।
ਸਾਰਗ ਮਹੱਲਾ ਪੰਜਵਾ ਅਸ਼ਟਪਦੀ ਘਰ ਛੇਵਾ।
ਇਹ ਧਿਆਨ ਰੱਖਣਾ, ਅਸ਼ਟ ਸ਼ਸ਼ਾ ਨਹੀਂ ਲਾ ਦੇਣਾ, ਅਸ਼ਟ ਸੱਸਾ ਲਾਉਣਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਸ਼ਾ ਨਹੀਂ ਆਉਂਦਾ ਹੈ, ਸੱਸਾ ਹੀ ਆਉਂਦਾ ਹੈ। ਅਸ਼ਟਪਦੀ ਘਰ ਛੇਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਗਮ ਅਗਾਧ ਸੁਨਹੁ ਜਨ ਕਥਾ ਪਾਰ ਬ੍ਰਹਮ ਕੀ ਅਚਰਜ ਸਭਾ।
ਅਚਰਜ ਸਭਾ, ਅਚਰਜ ਬੋਲਣਾ ਹੈ।
ਪਾਰ ਬ੍ਰਹਮ ਕੀ ਅਚਰਜ ਸਭਾ। ਰਹਾਉ। ਸਦਾ ਸਦਾ ਸਤਿਗੁਰ ਨਮਸਕਾਰ, ਗੁਰ ਕਿਰਪਾ ਤੇ ਗੁਣ ਗਾਏ ਅਪਾਰ। ਮਨ ਭੀਤਰ ਹੋਵੈ ਪ੍ਰਗਾਸ, ਗਿਆਨ ਅੰਜਨ ਅਗਿਆਨ ਵਿਨਾਸ਼। ਮੇਤ ਨਾਹੀ ਜਾ ਕਾ ਬਿਸਥਾਰ।
ਹਾਂ, ਮਿਤ ਨਾਹੀ ਜਾ ਕਾ ਵਿਸਥਾਰ।
ਸੋਭਾ ਤਾ ਕੀ ਅਪਰ ਅਪਾਰ।
ਅਨਿਕ ਰੰਗ ਜਾ ਕੇ ਗਨੇ ਨਾ ਜਾਹਿ।
ਅਨਿਕ ਰੰਗ ਜਾ ਕੇ, ਇੱਥੇ ਵਿਸਰਾਮ ਲਾਉਣਾ ਹੈ। ਗਨੇ ਨਾ ਜਾਹੀ।
ਅਨਿਕ ਰੰਗ ਜਾ ਕੇ ਗਨੇ ਨਾ ਜਾਹਿ। ਸੋਗ ਹਰਖ ਦੁਹ ਮਹਿ ਨਾਹਿ।
ਸੋਗ ਹਰਖ ਦੁਹੂ ਮਹਿ ਨਾਹੀ।
ਵਿਸਰਾਮ।
ਸੋਗ ਹਰਖ ਤੇ।
ਅਨਕ ਬ੍ਰਹਮੇ ਜਾ ਕੇ ਵੇਦ ਧੁਨ ਕਰਹਿ। ਅਨਕ ਮਹੇਸ਼ ਬੈਸ ਧਿਆਨ ਧਰਹਿ।
ਹਾਂਜੀ, ਅਨਿਕ ਮਹੇਸ਼, ਇੱਥੇ ਵਿਸਰਾਮ। ਬੈਸ ਧਿਆਨ ਧਰਹਿ।
ਅਨਕ ਪੁਰਖ ਅੰਸਾ ਅਵਤਾਰ। ਅਨਕ ਇੰਦਰ ਊਬੇ ਦਰਬਾਰ।
ਇਹ ਜਿੰਨੇ ਪਦ ਹਨ ਇਹਨੂੰ ਅਨਕ ਨਹੀਂ ਕਹਿਣਾ, ਅਨਿਕ ਨੰਨੇ ਦੀ ਸਿਹਾਰੀ ਨਾਲ ਬੋਲਨੇ ਹਨ।
ਅਨਿਕ ਪਾਵਨ ਅਨਿਕ ਪਵਨ ਪਾਵਕ ਅਰ ਨੀਰ।
ਪਵਨ।
ਅਨਿਕ ਪਵਨ ਪਾਵਕ, ਇੱਥੇ ਵਿਸਰਾਮ। ਅਰ ਨੀਰ।
ਅਨਿਕ ਰਤਨ ਸਾਗਰ ਦਧ ਖੀਰ। ਅਨਿਕ ਸੂਰ ਸਸੀਅਰ ਨਿਖਿਆਤ। ਅਨਿਕ ਦੇਵੀ ਦੇਵਾ ਬਹੁ ਭਾਂਤ। ਅਨਿਕ ਬਸੁਦਾ ਅਨਿਕ ਕਾਮ ਧੀਨ। ਅਨਿਕ ਪਾਰ ਜਾਤ ਅਨਿਕ ਮੁਖ ਬੇਨ। ਅਨਿਕ ਆਕਾਸ ਅਨਿਕ ਪਾਤਾਲ। ਅਨਿਕ ਮੁਖੀ
ਅਨਿਕ ਮੁਖੀ।
ਅਨਿਕ ਮੁਖੀ ਜਪੀਐ ਗੋਪਾਲ। ਅਨਿਕ ਸ਼ਾਸਤਰ ਸਿਮਰਿਤ ਪੁਰਾਨ। ਅਨਿਕ ਜੁਗਤ ਹੋਵਤ ਬਖਿਆਨ। ਅਨਿਕ ਸਰੋਤੇ ਸੁਨਹਿ ਨਿਧਾਨ। ਸਰਬ ਜੀਅ ਪੂਰਨ ਭਗਵਾਨ। ਅਨਿਕ ਧਰਮ ਅਨਿਕ ਕੁਮੇਰ। ਅਨਿਕ ਬਰਨ ਅਨਿਕ ਕਨਿਕ ਸੁਮੇਰ। ਅਨਿਕ ਸੇਖ ਨਵਤਨ ਨਾਮ ਲੇਹ। ਪਾਰ ਬ੍ਰਹਮ ਕਾ ਅੰਤ ਨਾ ਤੇਹ।
ਪਾਰ ਬ੍ਰਹਮ ਕਾ ਅੰਤ ਨਾ ਤੇਹ। ਤੇਹ ਦਾ ਮਤਲਬ ਵੀ ਉਹਨਾਂ ਨੂੰ, ਉਹਨਾਂ ਤੋਂ ਪਾਰ ਬ੍ਰਹਮ ਦਾ ਅੰਤ ਨਹੀਂ ਪਾਇਆ ਜਾਂਦਾ ਹੈ। ਨਾ ਤੇਹ ਨਹੀਂ ਕਹਿਣਾ, ਪਾਰ ਬ੍ਰਹਮ ਕਾ ਅੰਤ ਨਾ ਤੇਹ।
ਅਨਿਕ ਪੁਰੀਆ ਅਨਿਕ ਤਹਿ ਖੰਡ। ਅਨਿਕ ਰੂਪ ਰੰਗ ਬ੍ਰਹਮੰਡ।
ਅਨਿਕ ਰੂਪ ਰੰਗ, ਇੱਥੇ ਵਿਸਰਾਮ ਲਾਉਣਾ ਹੈ। ਅਨਿਕ ਰੂਪ ਰੰਗ ਬ੍ਰਹਮੰਡ।
ਅਨਿਕ ਰੂਪ ਰੰਗ ਬ੍ਰਹਮੰਡ। ਅਨਿਕ ਬਨਾ ਅਨਿਕ ਫਲ ਮੂਲ। ਆਪਹਿ ਸੂਖਮ ਆਪਹਿ ਅਸਥੂਲ। ਅਨਿਕ ਜੁਗਾਦ ਦਿਨਸ ਅਰ ਰਾਤ। ਅਨਿਕ ਪਰਲਉ ਅਨਿਕ ਉਤਪਾਤ। ਅਨਿਕ ਜੀਅ ਜਾ ਕੇ ਗ੍ਰਹਿ ਮਾਹਿ। ਰਮਤ ਰਾਮ।
ਅਨਿਕ ਜੀਅ ਜਾ ਕੇ ਗ੍ਰਹਿ ਮਾਹਿ। ਉਤਪਾਤ ਪਾਠ ਇਸੇ ਤਰ੍ਹਾਂ ਹੀ ਸੁੱਧ ਹੈ ਜਿਵੇਂ ਲਿਖਿਆ ਗਿਆ ਉਤਪਾਤ।
ਰਮਤ ਰਾਮ ਪੂਰਨ ਸਰਬ ਠਾਇ। ਅਨਕ ਮਾਇਆ
ਜਾ ਕੀ, ਇਹ ਜਾ ਕੀ ਪਦ ਦੇ ਵਿਸਰਾਮ ਲਾਉਣਾ। ਅਨਿਕ ਮਾਇਆ ਜਾ ਕੀ।
ਅਨਿਕ ਮਾਇਆ ਜਾ ਕੀ ਲਖੀ ਨਾ ਜਾਏ। ਅਨਿਕ ਕਲਾ ਖੇਲੈ ਹਰ ਰਾਇ।
ਖੇਲੈ ਹਰ ਰਾਇ। ਹਾਂ, ਇਹ ਥੋੜਾ ਜਿਹਾ ਭਾਰਾ ਹੀ ਬੋਲਦਾ, ਖੇਲੈ ਨਹੀਂ ਕਹਿਣਾ, ਖੇਲੈ ਹਰ ਰਾਇ।
ਅਨਿਕ ਕਲਾ ਖੇਲੈ ਹਰ ਰਾਇ। ਅਨਿਕ ਧੁਨਤ ਲਲਿਤ ਸੰਗੀਤ।
ਅਨਿਕ ਧੁਨਿਤ ਲਲਿਤ ਸੰਗੀਤ।
ਅਨਿਕ ਗੁਪਤ ਪ੍ਰਗਟੇ ਤਹ ਚੀਤ। ਸਭ ਤੇ ਊਚ ਭਗਤ ਜਾ ਕੈ ਸੰਗ।
ਊਚ ਪਦ ਤੇ ਹੀ ਵਿਸਰਾਮ ਹੈ।
ਆਠ ਪਹਿਰ ਗੁਣ ਗਾਵਹਿ ਰੰਗ। ਅਨਿਕ ਅਨਾਹਦ ਆਨੰਦ ਝੁਨਕਾਰ। ਪੁਆ ਰਸ ਕਾ ਕਛ ਅੰਤ ਨਾ ਪਾਰ। ਸਤ ਪੁਰਖ ਸਤ ਅਸਥਾਨ। ਊਚ ਤੇ ਊਚ ਨਿਰਮਲ ਨਿਰਬਾਣ। ਆਪਣਾ ਕੀਆ ਜਾਣਹਿ ਆਪ। ਆਪੇ ਘਾਟ ਘਾਟ ਰਹਿਓ ਵਿਆਪ। ਕਿਰਪਾ ਨਿਧਾਨ ਨਾਨਕ ਦਇਆਲ। ਜਿਨ ਜਪਿਆ ਨਾਨਕ ਤੇ ਭਏ ਨਿਹਾਲ।
ਨਾਨਕ ਪਦ ਤੇ ਵਿਸਰਾਮ ਲਾਉਣਾ ਹੈ। ਜਿਨ ਜਪਿਆ ਨਾਨਕ ਤੇ ਭਏ ਨਿਹਾਲ। ਸਾਰਗ ਛੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਦੇਖੀਐ ਅਨ ਭੈ ਕਾ ਦਾਤਾ। ਘਾਟ ਘਾਟ ਪੂਰਨ ਹੈ ਅਲਪਾਤਾ। ਘਾਟ ਘਾਟ ਪੂਰਨ ਕਰ ਬਿਸਥੀਰਨ। ਜਲ ਤਰੰਗ ਸਿਓ ਜਲ ਤਰੰਗ ਜਿਉ ਰਚਨ ਕੀਆ। ਇਹ ਜਲ ਤਰੰਗ ਇਕੱਠਾ ਨਹੀਂ ਬੋਲ ਦੇਣਾ। ਜਲ ਤਰੰਗ ਜਿਉ ਰਚਨ ਕੀਆ। ਹਬ ਰਸ ਮਾਣੇ ਭੋਗ ਘਟਾਣੇ। ਆਨ ਨਾ ਬੀਆ ਕੋ ਥੀਆ। ਹਰ ਰੰਗੀ ਇਕ ਰੰਗੀ ਠਾਕੁਰ। ਸੰਤ ਸੰਗ ਪ੍ਰਭ ਜਾਤਾ। ਨਾਨਕ ਦਰਸ ਲੀਨਾ ਜਿਉ ਜਲ ਮੀਨਾ। ਸਭ ਦੇਖੀਐ ਅਨ ਭੈ ਕਾ ਦਾਤਾ। ਕੌਣ ਉਪਮਾ ਦੇਉ ਕਵਨ ਵਡਾਈ। ਪੂਰਨ ਪੂਰ ਰਹਿਓ ਸਰਬ ਠਾਈ। ਪੂਰਨ ਮਨ ਮੋਹਨ ਘਟ ਘਟ ਸੋਹਨ। ਜਬ ਖਿੰਚੈ ਤਬ ਛਾਈ। ਕਿਉ ਨ ਅਰਧ ਹੋ ਮੇਲ ਕਰ ਸੱਦ ਹੋ। ਧਰੀ ਮੋਹਤਕ ਬੇਲਾ ਆਈ। ਕਿਉ ਨ ਅਰਧ ਹੋ ਮਿਲ ਕਰ ਸੱਦ ਹੋ, ਇੱਥੇ ਵਿਸਰਾਮ। ਘਰੀ ਮੋਹਤਕ ਬੇਲਾ ਆਈ।
ਅਰਥ ਦਰਬ ਸਭ ਜੋ ਕਿਛ ਦੀਸੈ, ਸੰਗ ਨਾ ਕਛਹੂ ਜਾਈ। ਅਰਥ ਦਰਬ ਸਭ, ਇੱਥੇ ਠਮਕ ਲਾਉਣੀ ਹੈ। ਜੋ ਕਿਛ ਦੀਸੈ, ਇੱਥੇ ਵਿਸਰਾਮ ਹੈ। ਸੰਗ ਨਾ ਕਛਹੂ ਜਾਈ। ਕਹੋ ਨਾਨਕ ਹਰ ਹਰ ਆਰਾਧੋ, ਕਵਨ ਉਪਮਾ ਦੇਉ ਕਵਨ ਬਡਾਈ। ਪੂਛੋ ਸੰਤ ਮੇਰੋ ਠਾਕੁਰ ਕੈਸਾ, ਹੀਓ ਅਰਪਾਉ ਦੇਹੁ ਸੰਦੇਸਾ। ਅਰਾਪਾਉ, ਹੀਓ ਅਰਾਪਾਉ, ਹਾਂਜੀ ਅਰਾਪਾਉ ਹੀ ਉਚਾਰਨ ਕਰਨਾ, ਅਰਪਾਉ ਬੋਲਿਆ ਜਾਂਦਾ, ਧਿਆਨ ਨਾਲ ਉਚਾਰਨ ਕਰਨਾ। ਹੀਓ ਅਰਾਪਾਉ ਦੇਹੁ ਸਦੇਸਾ। ਦੇਹੁ ਸਦੇਸਾ ਪ੍ਰਭ ਜੀਉ ਕੈਸਾ, ਕਹਿ ਮੋਹਨ ਪਰਵੇਸਾ। ਅੰਗ ਅੰਗ ਸੁਖਦਾਈ ਪੂਰਨ ਬ੍ਰਹਮਾਈ, ਥਾਨ ਥਾਨ ਅੰਤਰ ਦੇਸਾ। ਬੰਧਨ ਤੇ ਮੁਕਤਾ ਘਟ ਘਟ ਜੁਗਤਾ, ਕਹਿ ਨਾ ਸਕੋ ਹਰ ਜੈਸਾ। ਦੇਖ ਚਰਿਤ ਨਾਨਕ ਮਨ ਮੋਹਿਓ, ਪੂਛੈ ਦੀਨ ਮੇਰੋ ਠਾਕੁਰ ਕੈਸਾ। ਕਰ ਕਿਰਪਾ ਆਪਣੇ ਪਹਿ ਆਇਆ, ਧੰਨ ਸੁ ਰਿਦਾ ਜਿਹ ਚਰਨ ਬਸਾਇਆ। ਇਹ ਧੰਨ ਸੁ ਰਿਦਾ ਇੱਥੇ ਵਿਸਰਾਮ ਹੈ। ਜਿਹ ਚਰਨ ਬਸਾਇਆ, ਚਰਨ ਬਸਾਇਆ ਸੰਤ ਸੰਗਾਇਆ, ਅਗਿਆਨ ਅੰਧੇਰ ਗਵਾਇਆ। ਭਇਆ ਪ੍ਰਗਾਸ ਹਿਰਦੈ ਉਲਾਸ, ਪ੍ਰਭ ਲੋੜੀਦਾ ਪਾਇਆ। ਦੁਖ ਨਾਠਾ ਸੁਖ ਘਰ ਮਹਿ ਬੂਠਾ, ਮਹਾ ਆਨੰਦ ਸਹਿਜਾਇਆ। ਕਹੋ ਨਾਨਕ ਮੈਂ ਪੂਰਾ ਪਾਇਆ, ਕਰ ਕਿਰਪਾ ਆਪਣੇ ਪਹਿ ਆਇਆ। ਦੁਖ ਨਾਠਾ ਸੁਖ ਘਰ ਮਹਿ ਬੂਠਾ, ਮਹਾ ਆਨੰਦ ਸਹਿਜਾਇਆ। ਕਹੋ ਨਾਨਕ ਮੈਂ ਪੂਰਾ ਪਾਇਆ, ਕਰ ਕਿਰਪਾ ਆਪਣੇ ਪਹਿ ਆਇਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।